ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਤੇ ਮੈਂ ARUN KURALI। ਡੇਰਾ ਬਾਬਾ ਗੁਸਾਈਆਂ ਦਾ ਸਾਲਾਨਾ ਮੇਲਾ 24 ਅਤੇ 25 ਅਗਸਤ ਨੂੰ ਬੜੇ ਹੀ ਧੂਮਧਾਮ ਦੇ ਨਾਲ ਕਰਵਾਇਆ ਜਾ ਰਿਹਾ ਹੈ, ਜਿਸ ਨੂੰ ਲੈ ਕੇ ਅੱਜ ਪੰਜਾਬ ਯੂਥ ਵੈਲਫੇਅਰ ਸਪੋਰਟਸ ਦੇ ਚੇਅਰਮੈਨ ਪਰਮਿੰਦਰ ਗੋਲਡੀ ਜਸਵਾਲ ਅਤੇ ਕਾਂਗਰਸ ਦੇ ਸੀਨੀਅਰ ਆਗੂ ਗੁਰਪ੍ਰਤਾਪ ਸਿੰਘ ਪੜਿਆਲਾ ਅਤੇ ਡੇਰਾ ਬਾਬਾ ਗੁਸਾਈਆਂ ਵਾਲਾ ਮਹੰਤ ਸ਼੍ਰੀ ਧਨਰਾਜਗੀਰ ਜੀ ਵੱਲੋਂ ਇੱਕ ਪੋਸਟਰ ਵੀ ਜਾਰੀ ਕੀਤਾ ਗਿਆ ਹੈ। ਕੀ ਕਹਿਣਾ ਇਸ ਮੌਕੇ ਪਰਮਿੰਦਰ ਗੋਲਡੀ ਜਸਵਾਲ ਦਾ ਅਤੇ ਗੁਰਪ੍ਰਤਾਪ ਸਿੰਘ ਪੜਿਆਲਾ ਦਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਬਾਈ ਉਹਨਾਂ ਨੇ ਦੱਸਿਆ ਜੀ, ਗੁਸਾਈ ਵਾਲੇ ਡੇਰਾ ਜੀ ਤੇ 24 ਤੇ 25 ਅਗਸਤ ਨੂੰ ਸਾਲਾਨਾ ਮੇਲਾ ਕਰਵਾਇਆ ਜਾ ਰਿਹਾ ਤੇ ਇਸ ਮੇਲੇ ਦੀ ਬਹੁਤ ਹੀ ਪ੍ਰਾਚੀਨ ਇਤਿਹਾਸ ਹੈ। ਤੇ ਜਿਵੇਂ ਬਾਈ ਨੇ ਦੱਸਿਆ ਕਿ ਇੱਕ ਇਹਦੀ ਬੜੀ ਖਾਸੀਅਤ ਹੈ, ਜਿੱਥੇ ਸੱਭਿਆਚਾਰ ਵੀ ਪ੍ਰੋਗਰਾਮ ਵੀ ਇੱਥੇ ਹੁੰਦੇ ਆ, ਧਾਰਮਿਕ ਸਾਰਾ ਸ਼ਹਿਰ ਸਾਰਾ ਇਲਾਕਾ ਇੱਥੇ ਆਸ਼ੀਰਵਾਦ ਵੀ ਲੈਣ ਆਉਂਦਾ ਤੇ ਉੱਥੇ ਹੀ ਨੌਜਵਾਨਾਂ ਵਾਸਤੇ ਵੀ ਇੱਥੇ ਕੁਸ਼ਤੀ ਦੰਗਲ ਵੀ ਹੁੰਦਾ, ਜੋ ਇੱਕ ਹਰ ਵਰਗ ਦਾ ਪ੍ਰਤੀਕ ਹੈ। ਇਸ ਮੇਲੇ 'ਚ ਹਰ ਤਰ੍ਹਾਂ ਦੇ ਸਾਨੂੰ ਜੋ ਸਾਡੇ ਸਮਾਜ ਨੂੰ ਅੱਗੇ ਸੇਧ ਦਿੰਦੀਆਂ ਇਹ ਚੀਜ਼ਾਂ, ਉਹ ਚੀਜ਼ਾਂ ਹਰ ਇਸ ਮੇਲੇ 'ਚ ਹੁੰਦੀਆਂ। ਸੋ ਬਚਪਨ ਤੋਂ ਇਸ ਮੇਲੇ 'ਚ ਆਉਂਦੇ ਆ, ਮੱਥਾ ਟੇਕਦੇ ਆ। ਅੱਜ ਮਾਣ ਮਹਿਸੂਸ ਹੁੰਦਾ ਏ ਕਿ ਇਹਨਾਂ ਦੀ ਕਿਰਪਾ ਸਦਕਾ ਅੱਜ ਅਸੀਂ ਅੱਜ ਮੇਲੇ ਦੇ ਬਾਰੇ ਅੱਜ ਪੋਸਟਰ ਵੀ ਜਾਰੀ ਕੀਤਾ ਸਾਰੇ ਸਾਡੇ ਸਮਾਜਿਕ ਤੇ ਧਾਰਮਿਕ ਆਗੂਆਂ ਨੇ। ਸੋ ਸਾਰੇ ਸ਼ਹਿਰ ਨੂੰ ਇਹੀ ਅਪੀਲ ਕਰਦੇ ਆ ਕਿ ਆ ਕੇ ਇਸ ਮੇਲੇ 'ਚ ਆਪਣਾ ਆਸ਼ੀਰਵਾਦ ਪ੍ਰਾਪਤ ਕਰਨ, ਆਪਣੇ ਬੱਚਿਆਂ ਨੂੰ ਲੈ ਕੇ ਆਈਏ, ਆਪਣੇ ਪੰਜਾਬ ਦਾ ਵਿਰਸਾ ਉਹਨਾਂ ਨੂੰ ਦਿਖਾਈਏ। ਧੰਨਵਾਦ।
ਬਹੁਤ ਹੀ ਭਗਤੀ ਵਾਲੀ ਜਗ੍ਹਾ ਹੈ ਜਿੱਥੇ ਅੱਜ ਆਪਾਂ ਸਾਰੇ ਇੱਥੇ ਖੜੇ ਹਾਂ। ਬਾਬਾ ਜੀ ਸੰਤ ਮਹਾਤਮਾ ਧਨਰਾਜਗੀਰ ਜੀ ਦੀ ਅਗਵਾਈ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ 24 ਤੇ 25 ਅਗਸਤ ਨੂੰ ਇੱਥੇ ਮੇਲਾ ਹੋਣ ਜਾ ਰਿਹਾ ਹੈ। ਸਾਡੇ ਕੁਰਾਲੀ ਵਾਸੀ ਬੜੇ ਉਤਸ਼ਾਹ ਦੇ ਨਾਲ ਇਸ ਮੇਲੇ ਨੂੰ ਹਰ ਸਾਲ ਉਡੀਕ ਕਰਦੇ ਨੇ। ਬਹੁਤ ਹੀ ਉਰੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤ ਲੱਖਾਂ ਦੀ ਗਿਣਤੀ 'ਚ ਪਹੁੰਚਦੀ ਹੈ। ਜਿੱਦਾਂ ਮੇਰੇ ਤੋਂ ਪਹਿਲਾਂ ਸਾਡੇ ਵੱਡੇ ਭਰਾ ਬਾਜਵਾ ਜੀ ਨੇ ਦੱਸਿਆ ਤੇ ਬਾਬਾ ਜੀ ਮਹੰਤ ਗਿਰੀ ਜੀ ਨੇ ਵੀ ਦੱਸਿਆ ਵੀ ਇੱਥੇ ਕੁਸ਼ਤੀਆਂ ਦਾ ਦੰਗਲ ਵੀ ਹੁੰਦਾ, ਅਖਾੜਾ ਵੀ ਲੱਗਦਾ ਤੇ ਉਸ ਦੇ ਨਾਲ ਨਾਲ ਸਾਡੇ ਸ਼ਹਿਰ ਨੂੰ ਇੱਕ ਪ੍ਰਾਚੀਨ ਮੇਲੇ ਦੇ ਦਰਸ਼ਨ ਕਰਨ ਦਾ ਮੌਕਾ ਮਿਲਦਾ। ਇੱਥੇ ਡੇਰੇ ਵੱਲੋਂ ਗਊਸ਼ਾਲਾ ਦੀ ਸੇਵਾ ਵੀ ਕੀਤੀ ਜਾਂਦੀ ਹੈ। ਇਸ ਡੇਰੇ ਦੇ ਨਾਲ ਨਾਲ ਆਪਾਂ ਲਗਭਗ ਸਾਰੇ ਹੀ ਜੁੜੇ ਹੋਏ ਹਾਂ, ਬਟ ਮੈਂ ਫੇਰ ਵੀ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਵੀ ਆਓ ਆਪਾਂ ਇਸ ਮੇਲੇ ਦਾ ਹਿੱਸਾ ਬਣੀਏ, ਇਸ ਮੇਲੇ ਨੂੰ ਇੱਕ ਨਵੀਂ ਬੁਲੰਦੀ ਤੇ ਪਹੁੰਚਾਈਏ ਤੇ ਸਾਰੇ ਹੀ ਇੱਥੇ ਆ ਕੇ ਆਸ਼ੀਰਵਾਦ ਪ੍ਰਾਪਤ ਕਰੀਏ ਤੇ ਆਨੰਦ ਮਾਣੀਏ। ਧੰਨਵਾਦ।
ਕੁਸ਼ਤੀਆਂ ਦਾ ਦੰਗਲ ਹੋਵੇਗਾ ਸ਼ਾਮ 5 ਵਜੇ, 5 ਵਜੇ ਕੁਸ਼ਤੀ ਦੰਗਲ ਹੋਵੇਗਾ। ਆਪ ਸਭ ਕਿਰਪਾ ਕਰਕੇ ਕੁਸ਼ਤੀ ਦੰਗਲ ਤੇ ਪਹੁੰਚੋ ਤੇ ਆਨੰਦ ਮਾਣੋ। ਕੁਸ਼ਤੀ ਦੰਗਲ ਖਾਸ ਪੰਜਾਬ ਦਾ ਖੇਡ ਮੇਲਾ। ਡੇਰਾ ਬਾਬਾ ਗੁਸਾਈ ਵਾਲਾ ਕੁਰਾਲੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਧੂਮਧਾਮ ਨਾਲ ਬਾਬਾ ਡੇਰਾ ਗੁਸਾਈ ਵਾਲੇ ਦਾ ਮੇਲਾ ਮਨਾਇਆ ਜਾ ਰਿਹਾ ਹੈ, ਜਿਸ ਵਿੱਚ 24 ਅਗਸਤ ਨੂੰ ਮਾਤਾ ਦੀ ਚੌਂਕੀ ਤੇ ਬਾਬਿਆਂ ਦਾ ਮੇਲਾ 25 ਅਗਸਤ ਦਾ ਬੜੀ ਧੂਮਧਾਮ ਨਾਲ ਬਾਬਾ ਝੜੀ ਵਾਲੇ ਦਾ ਬੜੀ ਪ੍ਰਾਚੀਨ ਹਜ਼ਾਰਾਂ ਸਾਲ ਤੇ ਬਾਅਦ ਮਨਾਇਆ ਜਾਂਦਾ ਹੈਗਾ। ਹਜ਼ਾਰਾਂ ਸਾਲ ਬੀਤ ਗਏ ਹੈ, ਇਸ ਸਾਲ ਵੀ ਬੜੀ ਧੂਮਧਾਮ ਨਾਲ ਮੇਲਾ ਮਨਾਇਆ ਜਾਏਗਾ। ਆਪ ਸਭੀ ਸੱਜਣਾਂ ਨੂੰ ਆਉਣ ਦਾ ਧੰਨਵਾਦ, ਸ਼ੁਕਰੀਆ।
ਧਾਰਮਿਕ ਵੀ ਜਿਹੜਾ ਇੱਥੇ ਮੇਲਾ ਭਰਨਾ ਹੈ ਜੀ, ਕੀ ਕਹੋਗੇ?
ਬੋਲ ਡੇਰਾ ਬਾਬਾ ਗੁਸਾਈ ਵਾਲੇ ਮਹਾਰਾਜ ਕੀ ਜੈ। ਮਹਾਨ ਸ੍ਰੀ ਧਨਰਾਜਗੀਰ ਜੀ ਮਹਾਰਾਜ ਜੀ 1008, ਜਿਨ੍ਹਾਂ ਦੀ ਦੇਖ ਰੇਖ ਇਹ ਪ੍ਰੋਗਰਾਮ ਹੋ ਰਿਹਾ ਜੀ। ਅਸੀਂ ਤਾਂ ਉਹਨਾਂ ਦੇ ਸੇਵਾਦਾਰ ਹੈ, ਤੁਸੀਂ ਵੀ ਸਾਰੇ ਸੇਵਾਦਾਰ ਹੈ। ਤੇ 24 ਤਰੀਕ ਨੂੰ ਮਾਤਾ ਦੀ ਚੌਂਕੀ ਲਗਾਈ ਜਾ ਰਹੀ ਹੈ, ਜਿਸ 'ਚ ਮਦਨ ਸ਼ੌਂਕੀ ਜੀ ਨੇ ਸੇਵਾ ਕਰਨੀ ਹੈ। ਤੇ ਦੂਜੇ ਦਿਨ ਕਲਾਕਾਰ, ਜੋ ਪੰਜਾਬੀ ਕਲਾਕਾਰ ਕਾਫੀ ਪਹੁੰਚ ਰਹੇ ਹੈ। ਅਸੀਂ ਸਾਰੀ ਸੰਗਤਾਂ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ, 24 ਤਰੀਕ ਅਤੇ 25 ਤਰੀਕ ਨੂੰ ਹੁੰਮ ਹੁਮਾ ਕੇ ਡੇਰਾ ਬਾਬਾ ਗੁਸਾਈਆਂ ਵਾਲੇ ਦਰਬਾਰ ਤੇ ਪਹੁੰਚਣ ਦੀ ਕਿਰਪਾਲਤਾ ਕਰੋ ਤੇ ਆਪਣੇ ਵੱਧ ਤੋਂ ਵੱਧ ਰਿਸ਼ਤੇਦਾਰਾਂ ਨੂੰ ਇਹ ਸੁਨੇਹਾ ਲਾਓ ਜੀ। ਤੇ ਇੱਥੇ ਬੱਚਿਆਂ ਨੂੰ ਜੋ ਕਿ ਝੂਲੇ ਲੱਗਦੇ ਉਹ ਵੀ ਦਿਖਾਓ, ਰੌਣਕ ਮੇਲਾ ਬੱਚਿਆਂ ਨੂੰ ਦਿਖਾਉਣਾ ਚਾਹੀਦਾ। ਤੇ ਕੁਸ਼ਤੀ ਦੰਗਲ ਵੀ ਸ਼ਾਮੀ 5 ਵਜੇ ਹੋਣੇ ਆ, ਉਹ ਵੀ ਬੇਨਤੀ ਕਰਦੇ ਆ ਜਿੰਨੇ ਵੀ ਬਾਹਰੋਂ ਸਾਡੀਆਂ ਸੰਗਤਾਂ ਆਉਣੀਆਂ, ਹੱਥ ਬੰਨ੍ਹ ਕੇ ਬੇਨਤੀ ਹੈ, ਗੁਰੂ ਮਹਾਰਾਜ ਦਾ ਲੰਗਰ ਵੀ ਖੂਬ ਚਲਾਇਆ ਜਾਣਾ ਹੈ ਜੀ। ਚਰਨਾਂ 'ਚ ਬੇਨਤੀ ਹੈ, ਹੁੰਮ ਹੁਮਾ ਕੇ ਡੇਰਾ ਬਾਬਾ ਗੁਸਾਈਆਂ ਵਾਲੇ ਦਰਬਾਰ ਤੇ ਪਹੁੰਚਣ ਦੀ ਕਿਰਪਾਲਤਾ ਕਰੇ।
ਓਮਾ ਜੀ, ਸੱਭਿਆਚਾਰਕ ਮੇਲੇ ਦੇ ਵਿੱਚ ਕਿਹੜੇ ਕਿਹੜੇ ਕਲਾਕਾਰ ਆ ਰਹੇ?
ਗੁਰੂ ਮਹਾਰਾਜ ਤੁਹਾਨੂੰ। ਕਲਾਕਾਰ ਤਾਂ ਕਾਫੀ ਹੈ ਜੀ, ਤੇ ਘੱਟ ਤੋਂ ਘੱਟ 20-25 ਕਲਾਕਾਰ ਹੈ ਜੀ। ਜੇ ਹੁਣ ਆਪਾਂ ਇਸ ਤਰ੍ਹਾਂ ਗੱਲ ਹੈ ਜੀ, ਹੁਣ 9 ਵਜੇ ਮੇਨ।
ਕਿਹੜੇ ਕੋਈ ਨਾਮ?
ਅਮਰ ਅਰਸ਼ੀ ਜੀ ਹੈ ਜੀ, ਨਰਿੰਦਰ ਜੋਤ, ਰਣਜੀਤ ਮਣੀ, ਹੁਸ਼ਿਆਰ ਮਾਹੀ, ਰਮਨ ਸੱਗੂ, ਲਖਵੀਰ ਲੱਖਾ, ਜਸਪ੍ਰੀਤ ਜੱਸੀ, ਵਿੰਦਰ ਓਮਾ, ਮਦਨ ਸ਼ੌਂਕੀ ਜੀ, ਰਤਨ ਰਿਸ਼ੂ, ਗੁਰਬਖਸ਼ ਸ਼ੌਂਕੀ ਜੀ, ਹੋਰ ਵੀ ਕਈ ਨਾਮਵਰ ਕਲਾਕਾਰ ਜੋ ਕਿ ਇਸ ਦਰਬਾਰ ਤੇ ਹਰ ਸਾਲ ਹਾਜ਼ਰੀਆਂ ਭਰਦੇ ਆ, ਉਹ ਵੀ ਇਸ ਮੇਲੇ 'ਚ ਆਉਣਗੇ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ।
ਓਮਾ ਜੀ, ਤੁਸੀਂ ਲੰਮੇ ਸਮੇਂ ਤੋਂ ਜਿਹੜਾ ਇਹ ਸੇਵਾ